ਸਭ ਲਈ ਐਡਵੋਕੇਟ ਵੀ ਹਾਜ਼ਰ ਨੇ ਇੱਕ ਤਾਂ ਜਿਹੜਾ ਬਾਦੋਪੁਰ ਹੈੱਡਵਰਕਸ ਤੇ ਗੇਟ ਜਿਹੜੇ ਕਲੈਪਸ ਹੋ ਗਏ ਸੀ ਅੱਜ 20 ਦਿਨ ਦਾ ਸਮਾਂ ਹੋ ਗਿਆ ਔਰ ਮੈਂ ਕਹਿ ਸਕਦਾ ਕਿ ਅਸਲੀ ਜੇ ਪੰਜਾਬ ਨੂੰ ਅਡਾਂ ਦੀ ਮਾਰ ਚੱਲਣੀ ਪਈ ਹੈ ਜੇ ਬਾਜੇ ਦਾ ਸਾਰਾ ਇੰਪੋਰਟੈਂਟ ਹਲਕਾ ਆਪ ਜੋਥੇ ਫਸਲਾਂ ਵੀ ਤਬਾਹ ਹੋ ਗਈਆਂ ਘਰਾਂ ਦਾ ਵੀ ਨੁਕਸਾਨ ਹੋਇਆ ਜਾਨਵਰਾਂ ਦਾ ਵੀ ਨੁਕਸਾਨ ਹੋਇਆ ਤੇ ਉਹਦਾ ਅਸਲੀ ਜਿਹੜਾ ਸਭ ਤੋਂ ਵੱਡਾ ਕਾਰਨ ਸੀ ਕਿ ਜਿਹੜੀ ਅੰਗੈਲੀ ਵੱਡੇ ਪੱਧਰ ਤੇ ਉੱਤੇ ਮਾਧੂਪੁਰ ਹੈਡਵਰਕਸ ਤੇ ਉੱਤੇ ਹੋਈ ਹੈ ਉਹ ਮੇਨ ਕਾਰਨ ਸੀ ਜਿਹਦੇ ਕਰਕੇ ਏਡਾ ਵੱਡਾ ਸੰਕਟ ਦਾ ਸਾਹਮਣਾ ਜਿਹੜਾ ਉਹ ਪੰਜਾਬ ਨੂੰ ਜਿਹੜਾ ਉਹ ਕਰਨਾ ਪਿਆ ਜਿਸਤੇ ਨੇ ਇਹ ਹਾਦਸਾ ਹੋਇਆ ਸੀ 2 ਦਿਨ ਬਾਅਦ ਜਿਹੜੇ ਮੰਤਰੀ ਸਾਹਿਬ ਨੇ ਬੈਕਮੈਂ ਤੇ ਪ੍ਰਿੰਦਰ ਗੋਇਲ ਜੀ ਉਹਨਾਂ ਨੇ ਬੜੀ ਛਿੱਤੀ ਇੱਕ ਪ੍ਰੈਸ ਕਾਨਫਰੰਸ ਕਰਕੇ ਨੋਟਿਸ ਕਹਿਆ ਸੀ ਇੱਕ ਕੰਪਨੀ ਨੂੰ ਦੇਣ ਦਾ ਕਿ ਜਿਹੜੀ ਕੰਪਨੀ ਨੇ ਇਹ ਸਾਰਾ ਕੰਮ ਜਿਹੜਾ ਸਟੱਡੀ ਕੀਤਾ ਸੀ ਰਿਪੋਰਟ ਦਿੱਤੀ ਸੀ ਉਹਨੂੰ ਅਸੀਂ ਨੋਟਿਸ ਜਾਰੀ ਕੀਤਾ ਕਿ ਉਹਦੀ ਗਲਤੀ ਕਰਕੇ ਇਹ ਸਾਰਾ ਕੰਮ ਜਿਹੜਾ ਸਾਹਮਣੇ ਹੋਇਆ ਪਰ ਅੱਜ ਕੁਝ ਅਹਿਮ ਅਖਬਾਰਾਂ ਦੇ ਵਿੱਚ ਜਿਹੜੇ ਤੱਥ ਛਪੇ ਆ ਉਹਨਾਂ ਤੋਂ ਬੜਾ ਕਲੀਅਰ ਹੋਇਆ ਕਿ ਇਹ ਪੰਜਾਬ ਸਰਕਾਰ ਦੀ ਇਹਨਾਂ ਦੇ ਆਪਣੀ ਵਿਭਾਗ ਦੀ ਵੱਡੀ ਅਣਗਹਿਲੀ ਹੈ ਕ੍ਰਿਮੀਨਲ ਨੈਗਲੀਜੈਂਸ ਹੈ ਜਿਹਦਾ ਮੰਤਰੀ ਜੀ ਨੇ ਬੜੀ ਚਲਾਕੀ ਦੇ ਨਾਲ ਉਹਨਾਂ ਦੇ ਉੱਤੇ ਕੰਪਨੀ ਦੇ ਉੱਤੇ ਪਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ। ਅੱਜ ਦੋਵੇਂ ਪੱਖ ਅਖਬਾਰਾਂ ਦੇ ਵਿੱਚ ਛਪੇ ਆ। ਇੱਕ ਤਾਂ ਜਿਹੜੀ ਕੰਪਨੀ ਜਿਹਨੂੰ ਇਹ ਟੈਂਡਰ ਦਿੱਤਾ ਗਿਆ ਸੀ, ਲੈਵਲ 9 ਬੇਜ ਪ੍ਰਾਈਵੇਟ ਲਿਮਟਿਡ। ਉਹਦਾ ਜਿਹੜਾ ਮੇਨ ਹੈੱਡ ਆ ਯਸ਼ਵੀਰ ਉਹਨੇ ਜੋ ਪੱਖ ਦੱਸਿਆ ਆਪਣਾ ਕਿ ਸਾਡਾ ਤਾਂ ਜਿਹੜਾ ਸਟਰਕਚਰ ਆ ਡੈਮ ਦੇ ਹੈਡ ਵਰਕਸ ਦਾ ਬਰਾਜ ਦਾ ਉਹਦੀ ਸਟਰੈਂਥ ਨੂੰ ਦੇਖਣ ਦਾ ਸਾਡੇ ਕੰਮ ਦਾ ਸਕੋਪ ਹੀ ਨਹੀਂ ਸੀ ਕਿੰਦੀ ਹੈਰਾਨੀ ਦੀ ਗੱਲ ਇਹ ਕਹਿੰਦੇ ਸੀ ਕਿ ਅਸੀਂ ਡੈਮ ਦੇ ਸਾਰੇ ਗੇਟ ਸਾਰਾ ਸਟਰਕਚਰ ਸਾਰਾ ਆਪਣਾ ਇਨਫਰਾਸਟ੍ਰਕਚਰ ਬਕਾਇਦਾ ਤੌਰ ਤੇ ਇੱਕ ਕੰਪਨੀ ਕੋਲੋਂ ਟੈਸਟ ਕਰਾਇਆ ਔਰ ਜਿਹੜੀ ਕੰਪਨੀ ਦਾ ਇਹਨਾਂ ਨੇ ਨਾਮ ਲਿਆ ਸੀ ਜਿਹਨੂੰ ਨੋਟਿਸ ਦਿੱਤਾ ਸੀ ਉਹਨੇ ਰਿਟਰਨ ਰਿਪਲਾਈ ਗਵਰਨਮੈਂਟ ਨੂੰ ਫਾਇਲ ਕੀਤਾ ਕਿ ਸਾਡਾ ਤਾਂ 13-14 ਲੱਖ ਦਾ ਟੈਂਡਰ ਸੀ ਉਹਦਾ ਸਾਡਾ ਕੰਮ ਕੀ ਸੀ ਕਿ ਅਸੀਂ 100 ਸਾਲ ਦਾ ਸਟੱਡੀ ਕਰਕੇ ਜਿਹੜਾ ਡਾਟਾ ਹਾਈਡਰੋਲੋਜੀਕਲ ਸਟੱਡੀਜ਼ ਉਹਦੇ ਨਾਲ ਬਾਕੀ ਜਿਹੜਾ ਅਵੇਲੇਬਲ ਡਾਟਾ ਉਹ ਸਾਰਾ ਸਟੱਡੀ ਕਰਕੇ ਤੇ ਇਹਨਾਂ ਨੂੰ ਕੈਲਕੂਲੇਟ ਕਰਕੇ ਦੇਣਾ ਸੀ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕਿੰਨਾ ਫਲੱਡ ਦਾ ਪਾਣੀ ਜਿਹੜਾ ਉਹ ਇਸ ਜਿਹੜਾ ਬਰਾਜ ਦੇ ਵਿੱਚੋਂ ਜਿਹੜਾ ਨਿਕਲ ਸਕਦਾ ਆ ਸਕਦਾ ਮਕਸਮ ਕਿੰਨਾ ਫਲਾ ਦੇ ਸਕਦਾ ਔਰ ਉਹਨੇ ਵਾਰ-ਵਾਰ ਮੈਂਸ਼ਨ ਕੀਤਾ ਕਿ ਕਿਤੇ ਵੀ ਉਹਦੀ ਸੇਫਟੀ ਦੇ ਬਾਰੇ ਵਿੱਚ ਡੈਮ ਦੀ ਹੈਲਥ ਦੇ ਬਾਰੇ ਵਿੱਚ ਉਹਦੀ ਸਟਰੈਂਥ ਦੇ ਬਾਰੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਡਾ ਕੋਈ ਟੈਂਡਰ ਜਿਹੜਾ ਅਸੀਂ ਜਿਹੜਾ ਇਹਨਾਂ ਨੇ ਦਿੱਤਾ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਹੈ ਤੇ ਹੁਣ ਮੈਂ ਮਾਣਯੋਗ ਮੰਤਰੀ ਸਾਹਿਬ ਨੂੰ ਪੁੱਛਦਾ ਇੱਕ ਸਟੈਂਡਰਡ ਦਿੱਤਾ ਸੀ ਕਿਸੇ ਹੋਰ ਕੰਮ ਦਾ ਪਾਣੀ ਦੇ ਲੈਵਲ ਸਟੱਡੀ ਕਰਨ ਦਾ ਤੇ ਪਿਛਲੇ ਸਮੇਂ 'ਚ ਕਿੰਨਾ ਸੀ ਤੇ ਅੱਗੋਂ ਕੀ ਸੰਭਾਵਨਾ ਹੈ ਤੇ ਜਿਹੜੇ ਉੱਥੇ ਗੇਟ 3 ਕਲਾਸ ਹੋਏ ਉਹ ਇਸ ਕਰਕੇ ਹੋਏ ਕਿ ਪਹਿਲਾਂ ਸਮੇਂ ਸਿਰ ਖੁੱਲੇ ਨਹੀਂ ਗਏ ਤੇ ਜਦੋਂ ਖੋਲਣ ਲੱਗੇ ਤੇ ਪਤਾ ਲੱਗਿਆ ਕਿ ਕਦੀ ਉਹਨਾਂ ਦੀ ਮੇਨਟੇਨੈਂਸ ਨਹੀਂ ਹੋਈ ਕਦੀ ਗ੍ਰੀਸ ਨਹੀਂ ਹੋਈ ਉਹ ਕੰਮ ਨਹੀਂ ਸੀ ਕਰ ਰਹੇ ਤੇ ਉਹਦੇ ਵਿੱਚ ਐਡਾ ਵੱਡਾ ਹਾਦਸਾ ਵਾਪਰਿਆ ਕਿ ਤਿੰਨ ਗੇਟ ਉਹਦੇ ਚ ਰੁੜ ਗਏ ਇੱਕ ਜਿਹੜਾ ਉੱਥੇ ਮੌਕੇ ਤੇ ਡਿਊਟੀ ਦੇ ਰਿਆ ਸੀ ਮੁਲਾਜ਼ਮ ਉਹਦੀ ਵਿਚਾਰੇ ਦੀ ਜਾਨ ਜਾਂਦੀ ਰਹੀ ਤੇ ਬਾਕੀਆਂ ਨੂੰ ਉਹਨਾਂ ਦੀ ਜਾਨ ਜੋਖਮ ਚ ਕੋਈ 에어 ਲਿਫਟ ਕਰਕੇ ਉੱਥੋਂ ਕੱਢਣਾ ਪਿਆ ਆਰਮੀ ਨੂੰ ਇਹ ਹਾਲਾਤ ਉੱਥੇ ਜਿਹੜੇ ਆ ਉਹ ਬਣ ਗਏ ਪਰ ਮੰਤਰੀ ਜੀ ਨੇ ਜਿਵੇਂ ਇਹ ਸਰਕਾਰ ਚਲਾਕੀਆਂ ਕਰਦੀ ਹੈ ਸਾਰਾ ਕੁਝ ਇੰਨਾ ਕਹਿ ਕੇ ਹੀ ਗੱਲ ਖਤਮ ਕਰ ਦਿੱਤੀ ਵੀ ਉਹ ਪ੍ਰਾਈਵੇਟ ਕੰਪਨੀ ਦਾ ਜਿਹੜਾ ਜਿਹੜਾ ਟੈਂਡਰ ਲਿਆ ਸੀ ਉਹਦਾ ਕਸੂਰ ਆ ਤੇ ਮੈਂ ਮੰਤਰੀ ਜੀ ਨੂੰ ਪੁੱਛਦਾ ਕਿ ਤੁਹਾਡੇ ਚੀਫ ਇੰਜੀਨੀਅਰ ਨੇ ਡਿਜ਼ਾਈਨ ਵਿਜੇ ਕੁਮਾਰ ਗਰਗ ਜੀ ਅੱਜ ਉਹਨਾਂ ਦਾ ਵੀ ਪੱਖ ਅਖਬਾਰਾਂ ਦੇ ਵਿੱਚ ਛਪਿਆ ਜਦੋਂ ਕੱਲ ਸੀਨੀਅਰ ਜਰਨਲਿਸਟ ਨੇ ਉਹਨਾਂ ਨੂੰ ਪੁੱਛਿਆ ਕਿ ਜਿਹੜੀ ਕੰਪਨੀ ਨੂੰ ਤੁਸੀਂ ਟੈਂਡਰ ਦਿੱਤਾ ਸੀ ਉਹ ਕਹਿੰਦੇ ਸਾਡਾ ਤੇ ਕੰਮ ਹੀ ਨਹੀਂ ਸੀਗਾ ਤੇ ਉਹਦੇ ਵਿੱਚ ਤੁਹਾਡੇ ਜਿਹੜੇ ਡਿਜ਼ਾਈਨ ਇੰਜੀਨੀਅਰ ਨੇ ਪੰਜਾਬ ਸਰਕਾਰ ਦੇ ਚੀਫ ਇੰਜੀਨੀਅਰ ਸਾਹਿਬ ਨੇ ਬੜਾ ਵੱਡਾ ਵਿਭਾਗ ਵਿੱਚ ਸਭ ਤੋਂ ਵੱਡਾ ਰੁਤਬਾ ਹੁੰਦਾ ਹੈ ਇੰਜੀਨੀਅਰ ਦੇ ਵਿੱਚ ਉਹ ਕੀ ਕਹਿੰਦੇ ਕਿ ਥਰੋਲਸ ਵਾਸ ਨਾਟ ਕਲੀਅਰਲੀ ਡਿਫਾਈਨਡ ਤੇ ਕਹਿੰਦੇ ਆਈ ਏਮ ਗੈਟਿੰਗ देयर ਰਿਪੋਰਟ ਐਂਡ ਰਿਪਲਾਈ ਐਗਜ਼ਾਮਿਨਡ ਓਨ ਵੈਦਰ ਦੇ ਹੈਡ ਐਨੀ ਰੋਲ ਇਨ ਦਾ ਬ੍ਰਾਜ ਸਟਰਕਚਰ ਵੇਖੋ ਟੈਂਡਰ ਹੋ ਗਿਆ ਕੰਮ ਹੋ ਗਿਆ ਤੁਸੀਂ ਉਹਨੂੰ ਸਰਟੀਫਿਕੇਟ ਇਸ਼ੂ ਕਰ ਦਿੱਤਾ ਜਿਸ ਕੰਮ ਵਾਸਤੇ ਉਹਨੇ ਜਿਹੜੀ ਪਾਣੀ ਦੀ ਸਟੱਡੀ ਕਰਨੀ ਸੀ ਤੇ ਅੱਜ ਚੀਫ ਇੰਜੀਨੀਅਰ ਸਾਹਿਬ ਕਹਿੰਦੇ ਵੀ ਰੋਡ ਉਹਦਾ ਡਿਫਾਈਂਡ ਨਹੀਂ ਸੀ ਮੈਂ ਜਿਹੜਾ ਡੈਮ ਸੇਫਟੀ ਦਾ ਵਿੰਗ ਆ ਉਹਦੇ ਕਮੈਂਟਸ ਮੰਗੇ ਆ ਤੇ ਉਹਨਾਂ ਦੇ ਕਮੈਂਟ ਆਉਣ ਤੋਂ ਬਾਅਦ ਫਿਰ ਸਰਕਾਰ ਨੂੰ ਦੱਸਿਆ ਜਾਏਗਾ ਵੀ ਗੱਲ ਅਸਲ 'ਚ ਹੈ ਕੀ ਹੈ ਸਾਡੇ 20 ਦਿਨ ਹੋ ਗਏ ਉਹਦੇ 'ਚ 56 ਤੋਂ ਵੱਧ ਲੋਕ ਮਾਰੇ ਗਏ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਮਾਰੇ ਦੇ ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਆ ਉਹ ਪਾਣੀ ਚ ਡੁੱਬ ਗਈ ਘਰਾਂ ਦੇ ਵਿੱਚ 6-6 ਫੁੱਟ 7-7 ਫੁੱਟ ਪਾਣੀ ਵੜ ਗਿਆ ਲੱਖਾਂ ਲੋਕੀ ਘਰੋਂ ਬੇਕਾਰ ਹੋ ਗਏ ਔਰ ਅੱਜ 20 ਦਿਨਾਂ ਬਾਅਦ ਚੀਫ ਇੰਜੀਨੀਅਰ ਸਾਹਿਬ ਆਉਣ ਰਿਕਾਰਡ ਇਹ ਕਹਿ ਰਹੇ ਆ ਕਿ ਮੈਂ ਡੈਮ ਸੇਫਟੀ ਵਿੰਗ ਤੋਂ ਰਿਪੋਰਟ ਮੰਗੀ ਆ ਪੀ ਜਿਹੜਾ ਉਹ ਕੰਪਨੀ ਵਾਲਾ ਕਹਿ ਰਿਹਾ ਪੀ ਉਹ ਠੀਕ ਹੈ ਕਿ ਨਹੀਂ ਠੀਕ ਹੈ ਤੇ ਜੋ ਉਤੋਂ ਰਿਪੋਰਟ ਆਏਗੀ ਫਿਰ ਸਰਕਾਰ ਨੂੰ ਸੂਚਿਤ ਕੀਤਾ ਜਾਏਗਾ ਤੇ ਸਰਕਾਰ ਤਾਂ ਪਹਿਲੇ ਜਿਆਦਾ ਸੂਚਿਤ ਕੀਤੀ ਹੋਈ ਹੈ ਹਾਲੇ ਮਹਿਕਮੇ ਦੇ ਅਫਸਰ ਚੀਫ ਹੁਣ ਜਿਹੜੇ ਤਾਂ ਇਹ ਅੱਜ ਦੀ ਤਰੀਕ ਤੱਕ ਇਹ ਕਹਿ ਰਿਹਾ ਕਿ ਰਿਪੋਰਟ ਖੱਲੋਂ ਹੁਣ ਮੈਂ ਲੈ ਰਿਹਾ ਤੇ ਫਿਰ ਸਰਕਾਰ ਨੂੰ ਸੂਚਿਤ ਕਰਾਂਗੇ ਤੇ ਜਿਹੜਾ ਮੰਤਰੀ ਜੀ ਤੇ ਮੁੱਖ ਮੰਤਰੀ ਜੀ ਝੂਠ ਬੋਲੇ ਜਾ ਰਹੇ ਆ ਉਹ ਕਿਹੜੀ ਰਿਪੋਰਟ ਦੇ ਅਧਾਰ ਤੇ ਬੋਲਦੇ ਆ ਉਸਤਾ ਸਰਕਾਰ ਨੂੰ ਐਡਾ ਵੱਡਾ ਇੱਕ ਪੰਜਾਬ ਦੇ ਵਿੱਚ ਸੰਕਟ ਬਣਿਆ ਔਰ ਸਰਕਾਰ ਦੀ ਗਲਤੀ ਦੇ ਨਾਲ ਬਣਿਆ ਤੇ ਹਾਲੇ ਤੱਕ ਮਹਿਕਮੇ ਦੇ ਅਫਸਰਾਂ ਨੂੰ ਕਲੀਅਰ ਨਹੀਂ ਆ ਕਿ ਜਿਹੜਾ ਉਹ ਟੈਂਡਰ ਦਿੱਤਾ ਸੀ ਕਿਉਂਕਿ ਸਪਸ਼ਟ ਆ ਕਿ ਜੋ ਕੰਪਨੀਆਂ ਦਾ ਕਹਿ ਰਿਆ ਜਿਉਂ ਜੀਆਂ ਗੱਲਾਂ ਝੂਠ ਹੁੰਦੀਆਂ ਤੇ ਫਿਰ ਹੁਣ ਤੱਕ ਅਫਸਰਾਂ ਨੇ ਤੇ ਆ ਪਟਾਪਟਾ ਕੇ ਬੋੜਾ ਆਪਣੇ ਡਾਕੂਮੈਂਟ ਕੱਢ ਕੇ ਕੱਢ ਇਹਨਾਂ ਨੇ ਉਸ ਵੇਲੇ ਪਾਣੀ ਸੀ ਸੋਸ਼ਲ ਮੀਡੀਆ ਦੇ ਵਿੱਚ ਪਿਆ ਦੇਖੋ ਸਰਤਾ ਸੀ ਆ ਦੁੱਤੀ ਤੇ ਜਦੋਂ ਗੋਲ ਮੋਲ ਕਰਨ ਲੱਗ ਜਨ ਅਫਸਰ ਗੱਲਾਂ ਉਹਨੂੰ ਵੱਡੇ ਵੱਡੇ ਅਫਸਰ ਰਕਸ਼ਨ ਕੁਮਾਰ ਵੀ ਇਹ ਮਹਿਕਨੇ ਦੇ ਉਹਨੇ ਤਾਂ ਜਵਾਬ ਤਾਂ ਅੱਜ ਆ ਜਾਣਾ ਚਾਹੀਦਾ ਸੀ ਨਾਲ ਦੀ ਨਾਲ ਕਿ ਕੀ ਡਾਕੂਮੈਂਟ ਹੈ ਜਨ ਤੱਕ ਹੋ ਜਾਂਦੇ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ ਤੇ ਕਿਹਦੀ ਜ਼ਿੰਮੇਵਾਰੀ ਹੈ ਤੇ ਕੀ ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਕਿ ਨਹੀਂ ਨਿਭਾਈ ਤੇ ਪਤਾ ਲੱਗ ਜਾਂਦਾ ਕਿ ਐਡੇ ਵੱਡੇ ਸੰਕਟ ਵਾਸਤੇ ਜ਼ਿੰਮੇਵਾਰ ਕੌਣ ਹੈ ਇੱਕ ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ। ਦੇਖੋ ਐਨੇ ਇਹ ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਲੋਕੀ ਜਿਹੜੇ ਆ ਇਹ ਘਾੜਾ ਕਰਕੇ ਮਰ ਗਏ ਇਹ ਤਾਂ ਫਿਰ ਕਤਲ ਹੋ ਗਿਆ ਨਾ। ਜਦੋਂ ਤੁਹਾਡੇ ਸਾਹਮਣੇ ਆ ਕਿ ਜਿਹੜੇ ਆ ਤੀਜਾ ਨਜ਼ਰ ਆਈ ਜਾਂਦੀ ਹੈ। ਤੇ ਇਹਦੀ ਜ਼ਿੰਮੇਵਾਰੀ ਤਾਂ ਲੈਣੀ ਪੈਗੀ ਸਰਕਾਰ ਨੂੰ ਕਿ ਐਨੇ ਲੋਕੀ ਮਰ ਗਏ ਉਹਨਾਂ ਦੀ ਕੀਮਤ ਹੀ ਕੋਈ ਨਹੀਂ। ਦੂਜੀ ਗੱਲ ਹੈ ਤੇ ਐਡਾ ਵੱਡਾ ਨੁਕਸਾਨ ਹੋ ਗਿਆ ਹਰ ਤੇ ਇੱਕ ਪੈਸਾ ਮੁਆਵਜ਼ਾ ਨਹੀਂ ਉਹ ਫੁੱਟਬਾਲੇ ਨੂੰ ਖੇਢੀ ਜਾਂਦੇ ਆ ਇਹ ਹਿੱਟ ਮਾਰ ਕੇ ਕੇਂਦਰ ਵਾਲੇ ਪਾਸੇ ਸੁੱਟ ਦਿੰਦੇ ਆ ਉਹ ਹਿੱਟ ਮਾਰਦੇ ਆ ਪੰਜਾਬ ਦੇ ਜਿਹੜਾ ਹੈਗਾ ਕੱਟੇ ਚ ਸੁੱਟ ਦਿੰਦੇ ਦੇਖਣ ਜਨਤਾ ਜੇ ਪੰਜਾਬ ਦੀ ਇੱਕ ਦੂਜੇ ਦੇ ਨਾਲ ਨਾ ਖੜਦੀ ਤੇ ਅੱਜ ਬਸ ਸਮਝਦਾ ਦੇਖੋ ਕਿੰਨੇ ਹਾਲਾਤ ਹੋਰ ਬੇਤਰੋੜੇ ਸੀ ਆ ਕਿੰਨੇ ਬੰਦੇ ਲੋਕਾਂ ਨੇ ਲਾਭ ਹੀ ਲਏ ਤੇ ਸਰਕਾਰ ਕੋਲ ਇਹ ਨਹੀਂ ਪਤਾ ਲੱਗਿਆ ਕਿ ਤੇਰਾ ਟੈਂਡਰ ਦਿੱਤਾ ਸੀ ਉਹ ਠੀਕ ਦਿੱਤਾ ਸੀ ਕਿ ਨਹੀਂ ਦਿੱਤਾ ਸੀ ਸਰਕਾਰ ਦੀ ਕਾਰਗੁਜ਼ਾਰੀ ਤਾਂ ਸਾਹਮਣੇ ਆ ਇਸ ਕਰਕੇ ਇਹਦੀ ਹਾਈ ਲੈਵਲ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਸਹੀ ਤੱਥ ਜਿਹੜੇ ਆ ਕਿਉਂਕਿ ਛੋਟੀ ਜੀ ਗੱਲ ਨਹੀਂ ਹੈ ਜੇ ਇੱਥੇ ਇੱਕ ਐਗਜ਼ਾਮਪਲ ਨਾ ਸੈੱਟ ਕੀਤੀ ਤੇ ਅਗਲੇ ਸਾਲ ਕਿਸੇ ਹੋਰ ਡੈਮ ਤੇ ਅਹੀ ਕੁਸ਼ੀ ਹੋਏਗਾ ਕਿਉਂਕਿ ਹੁਣ ਹੈਡਵਰਕਸ ਨਾਲ ਜੇ ਹੋ ਸਕਦਾ ਕੱਲ ਨੂੰ ਕਿਸੇ ਡੈਮ ਦੀ ਸੇਫਟੀ ਨਾਲ ਵੀ ਇਹੀ ਖਲਵਾੜ ਹੋ ਸਕਦਾ ਤੇ ਫਿਰ ਤਾਂ ਪੰਜਾਬ ਹੀ ਜਾਂਦਰੂ ਇੱਕ ਤੇ ਵੀ ਹਾਈ ਲੈਵਲ ਜੁਡੀਸ਼ੀਅਲ ਜਾਂਚ ਇਹਦੀ ਸਾਰੇ ਇਸ਼ੂ ਦੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਦੂਜਾ ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ ਹੈ ਕਿ ਐਮ ਬੀਬੀਐਸ ਦੀਆਂ ਜਿਹੜੀਆਂ ਐਡਮਿਸ਼ਨਸ ਹੁੰਦੀਆਂ ਨੇ ਉਹਦੇ ਵਿੱਚ ਬੜੀ ਮਿਹਨਤ ਕਰਕੇ ਤੇ ਆਮ ਘਰਾਂ ਦੇ ਬੱਚੇ ਜਿਹੜੇ ਆ ਉਹ ਮੈਰਿਟ ਦੇ ਵਿੱਚ ਆ ਕੇ ਤੇ ਬਹੁਤ ਔਖੀ ਐਡਮਿਸ਼ਨ ਮਿਲਦੀ ਆ ਆਲਰੇਡੀ ਜਿਹੜੀਆਂ ਫੀਸਾਂ ਨੇ ਇੰਨੀਆਂ ਜ਼ਿਆਦਾ ਨੇ ਕਿ ਜਿਹੜੇ ਗਰੀਬ ਘਰਾਂ ਦੇ ਮੈਰਿਟੋਰੀਅਸ ਬੱਚੇ ਆ ਉਹ ਤਾਂ ਅੱਗੇ ਅਫੋਰਟ ਨਹੀਂ ਕਰ ਪਾਰੇ ਕਈਆਂ ਦਾ ਨੰਬਰ ਵੀ ਆ ਜਾਂਦਾ ਮੈਰਿਟ ਦੇ ਵਿੱਚ ਤੇ ਉਹਨਾਂ ਨੂੰ ਕੋਈ ਹੋਰ ਜਿਹੜੀ ਆ ਆਪਸ਼ਨ